ਸਾਡਾ ਐਕਸੀਡੈਂਟ ਹੋ ਗਿਆ ਆ, ਮੇਰੀ ਕੁੜੀ ਮੁੱਕ ਗਈ।
ਤੁਹਾਡਾ ਫੋਨ ਇੱਕੋ ਹੀ ਸੀਗਾ।
ਕੱਟ ਹੈ ਨਾ, ਉੱਥੇ ਥੋੜਾ ਜਿਹਾ ਇਮੀਡੀਏਟ ਭੇਜੋ। ਇੱਕ ਨਾ ਉਹਨਾਂ ਨੂੰ ਵੈਸੇ ਅ, ਆਪਣਾ ਸ਼ਿਫਟ ਤੇ ਉਧਰ ਲੈ ਕੇ ਗਏ ਆ, ਕੋਈ ਆਪਣੇ ਨਿੱਜੀ ਕਾਰ ਦੇ ਉੱਤੇ ਲੈ ਕੇ ਗਏ ਆ ਉਧਰ ਕਰਤਾਰਪੁਰ ਤੇ।
ਸਬ ਇੰਸਪੈਕਟਰ ਸੁਖਪਾਲ ਸਿੰਘ। ਸਾਨੂੰ ਰਾਹਗੀਰ ਦੱਸਿਆ ਵੀ ਐਕਸੀਡੈਂਟ ਅੱਜ ਹੋਇਆ, ਆਪਣੇ ਨਵਾਂ ਪੁਲ ਬਣ ਰਿਹਾ ਸਰਾਏ ਖਾਸ ਲਾਗੇ, ਤੇ ਅਸੀਂ ਇੱਕ ਮਿੰਟ ਵਿੱਚ ਪਹਿਲਾਂ ਪਹੁੰਚ ਗਏ ਇੱਥੇ। ਜਦੋਂ ਇੱਥੇ ਆਏ ਤਾਂ ਬੱਚੇ ਦੀ ਡੈਥ ਹੋ ਚੁੱਕੀ ਆ, ਤੇ ਜਿਹੜਾ ਆਪਣਾ ਬੱਚੇ ਦਾ ਡੈਡੀ ਸੀਗਾ, ਉਹਦੇ ਕਾਫੀ ਸੱਟਾਂ ਲੱਗੀਆਂ, ਉਹ ਸਿਵਲ ਹਸਪਤਾਲ ਕਰਤਾਰਪੁਰ ਪਹੁੰਚਾ ਦਿੱਤਾ ਗਿਆ ਆ ਤੇ ਹੁਣ ਆਈਓ ਨੂੰ ਬੁਲਾ ਦਿੱਤਾ ਜੀ, ਤੇ ਆਈਓ ਆ ਕੇ ਅਗਲੀ ਕਾਰਵਾਈ ਸ਼ੁਰੂ ਕਰੂਗਾ ਜੀ। ਜੋ ਪਤਾ ਲੱਗਾ ਵੀ ਟਰਾਲੇ ਦੇ ਨਾਲ ਫੇਟ ਮਾਰ ਗਿਆ ਕੋਈ।
ਇਹ ਇਹ ਕਾਹਦੇ ਉੱਤੇ ਸਵਾਰ ਸੀਗੇ?
ਇਹ ਐਕਟਿਵਾ ਦੇ ਸਵਾਰ ਸੀਗੇ ਜੀ।
ਕਿਹੜੇ ਪਿੰਡ ਦੇ ਆ, ਕੀ ਨਾਮ ਹੈ ਚਾਲਕ ਦਾ?
ਇਹ ਇਹ ਧੰਨਵਾਲ ਦੇ ਆ ਜੀ, ਇੰਦਰਜੀਤ ਸਿੰਘ ਧੰਨਵਾਲ ਦੇ ਆ ਜੀ।
ਠੀਕ ਹੈ।
ਤੇ ਅੱਗੇ ਜਾਂਚ ਪਤਾ ਚੱਲ ਰਹੀ ਹੈ ਵੀ ਪਤਾ ਕਰਦੇ ਕਿੱਥੇ ਦੇ ਆ ਜੀ।
ਮ੍ਰਿਤਕ ਬੱਚੇ ਦਾ ਨਾਮ ਕੀ ਆ?
ਇਹਦਾ ਨਾਂ ਹੈਗਾ ਜੀ ਅਹ, ਅਹ, ਸੁ- ਸੰਦੀਪ।
ਸਹਿਜ।
ਸਹਿਜ, ਸਹਿਜ।
ਠੀਕ ਹੈ, ਤੇ ਇਹ ਸਰ ਕਿਹੜਾ ਥਾਣਾ ਪੈਂਦਾ ਜੀ?
ਇਹ ਥਾਣਾ ਕਰਤਾਰਪੁਰ ਦੇ ਵਿੱਚ ਪੈਂਦਾ ਜੀ।
ਠੀਕ ਹੈ, ਤੇ ਇਹ ਲੋਕੇਸ਼ਨ ਕੀ ਹੈਗੀ ਹੈ ਮੇਰੀ?
ਇਹ ਲੋਕੇਸ਼ਨ ਸਰਾਏ ਖਾਸ ਹੈ ਜੀ, ਇਹ ਪੁਲ ਨਵਾਂ ਬਣ ਰਿਹਾ, ਉਹਦੇ ਲਾਗੇ ਹੈ ਜੀ।
ਠੀਕ ਹੈ, ਤੇ ਕਿੰਨੇ ਫੇਟ ਮਾਰੀ ਇਹਨਾਂ ਨੂੰ ਜਾਂਦਾ?
ਇਹ ਟਰਾਲਾ ਫੇਟ ਮਾਰ ਗਿਆ ਦੱਸਦੇ ਜੀ, ਪਬਲਿਕ ਦੱਸ ਰਹੀ ਹੈ ਟਰਾਲਾ ਫੇਟ ਮਾਰ ਗਿਆ। ਬਾਕੀ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਕਿਸ
ਤੇ ਕੋਈ ਇਹਦੇ ਵਾਸਤੇ ਅਹ, ਕਿਹਾ ਗਿਆ ਅੱਗੇ ਵੀ ਇਹਨੂੰ ਚੱਕਰ ਨੂੰ?
ਹਾਂਜੀ, ਅੱਗੇ ਨੋਟ ਕਰਤਾ ਟੂਲ ਪਲਾਜ਼ੇ ਤੇ ਵੀ, ਆਈਓ ਨੂੰ ਨੋਟ ਕਰਤਾ, ਥਾਣੇ ਵੀ ਨੋਟ ਕਰਤਾ ਜੀ।
ਫੇਟ ਮਾਰ ਕੇ ਚਲ ਗਏ ਉਹ?
ਹਾਂਜੀ, ਉਹ ਚਲੇ ਗਿਆ ਜੀ।
ਤੇ ਹੁਣ ਕੋਈ ਪਰਿਵਾਰਕ ਮੈਂਬਰ ਆਏ ਉਹਨਾਂ ਦੇ?
ਪਰਿਵਾਰਕ ਮੈਂਬਰ ਆਏ ਸੀ ਨਾ, ਸਿਵਲ ਹਸਪਤਾਲ ਭੇਜਤਾ ਜੀ।
ਠੀਕ ਹੈ।
ਹਾਂਜੀ।
ਜਾਂਚ ਕਰ ਰਹੇ ਹੋ?
ਹਾਂ, ਜਾਂਚ ਕੇ ਚੱਲ ਰਹੀ ਹੈ ਜੀ।
ਘਟਨਾ ਭਾਜੀ ਇਹ ਹੈ ਕਿ ਇਹ ਆਪਣੇ ਪਾਸ ਸਿੱਧੇ ਰਾਹ ਜਾ ਰਹੇ ਸੀ, ਪਿੱਛੋਂ ਟਰਾਲਾ ਆਇਆ, ਉਹਨੇ ਪਿੱਛੋਂ ਸਾਈਡ ਮਾਰੀ ਏ, ਸਾਈਡ ਵੱਜੀ ਏ ਤੇ ਬੰਦਾ ਇੱਧਰ ਡਿੱਪਿਆ ਸਾਈਡ ਤੇ, ਕੁੜੀ ਦੇ ਉੱਪਰੋਂ ਮਗਰਲਾ ਟਾਇਰ ਲੰਘ ਗਿਆ ਉਹਦਾ।
ਠੀਕ ਹੈ।
ਉਹਨੇ ਦੋ ਮਿੰਟ ਰੁਕਿਆ ਤੇ ਫਿਰ ਭਜਾ ਕੇ ਲੈ ਗਿਆ।
ਟਰਾਲੇ ਵਾਲਾ?
ਹਾਂਜੀ, ਸੰਗਤ ਲੱਦੀ ਸੀ।
ਸੰਗਤ ਲੱਦੀ?
ਹਾਂ, ਘੋੜਾ ਅਠਾਰਾਂ ਟਾਇਰੀ।
ਤੇ ਇਹ ਜਿਹੜਾ ਹੈਗਾ ਵਾ ਏਕਾ ਦੇ ਉੱਤੇ ਆ ਰਹੇ?
ਇਹ ਸਕੂਟਰੀ ਤੇ ਆ ਰਹੇ ਜੀ।
ਕਿੱਧਰਲੀ ਤਰਫ ਤੋਂ?
ਇਧਰੋਂ ਹੀ ਆ ਰਹੇ ਸੀ ਦੋਵੇਂ, ਉਹ ਵੀ ਇਧਰੋਂ ਆ ਰਿਹਾ ਸੀ, ਉਹਨੇ ਪਿੱਛੋਂ ਮਾਰਿਆ ਉਹਦੇ, ਤੇਜ਼ ਸੀਗਾ ਟਰਾਲੇ ਵਾਲਾ।
ਤੁਸੀਂ ਨਾਲ ਹੀ ਦੇਖਿਆ ਤੁਸੀਂ?
ਮੈਂ ਮੌਕੇ ਤੇ ਦੇਖਿਆ, ਮੈਂ ਖਲੋਤਾ ਆ ਗਿਆ, ਮੈਂ ਪਹਿਲਾਂ ਬੰਦਾ ਚੱਕ ਕੇ, ਬੰਦਾ ਵੀ ਸੀਰੀਅਸ ਆ।
ਠੀਕ ਹੈ।
ਹਾਂਜੀ।
ਓਕੇ, ਤੇ ਹੁਣ ਆ ਗਈ ਪੁਲਿਸ ਮੌਕੇ ਤੇ?
ਓਕੇ, ਹਾਂਜੀ, ਮੌਕੇ ਤੇ ਆ ਗਈ ਜੀ।
ਇੱਕ ਡੈਥ ਹੋ ਗਈ ਹੈ?
ਇੱਕ ਮੌਕੇ ਤੇ ਹੋ ਗਈ ਜੀ, ਟਰਾਲੇ ਦਾ ਟਾਇਰ ਲੰਘ ਗਿਆ ਉਹ ਆ ਬਈ ਚਾਬੀ।
ਇੱਕ ਇੱਕ ਗੁੜੀਆ?
ਹਾਂ, ਉਹ ਓਨਲੀ ਸਪੋਰਟ ਡੈਡ ਹੋ ਗਈ। ਹਾਂ, ਹਾਂਜੀ ਹਾਂਜੀ।
ਇੱਕ ਗੁੜੀਆ ਡੈਥ ਹੋ ਗਈ ਨਾ?
ਹਾਂਜੀ, ਔਨ the spot ਹੀ ਹੋ ਗਈ, ਟਾਇਰ ਚੜ ਗਿਆ ਉਹਦੇ ਉੱਪਰੋਂ। ਬਾਕੀ ਫਾਦਰ ਵੀ ਸੀਰੀਅਸ ਆ ਉਹਦਾ, ਵਾਈਫ ਉਹਦੇ ਸੱਟ ਕਾਫੀ ਲੱਗੀ ਹੈ।
ਲੋਕ ਲੈ ਗਏ ਇੱਥੋਂ?
ਲੋਕਲ ਹੀ ਲੱਗਦੇ ਜੀ, ਪੀਪੀ ਜ਼ੀਰੋ ਅੱਠ ਨੰਬਰ ਆ, ਲੋਕਲ ਹੀ ਲੱਗਦੇ ਆ।
ਮੈਂ ਕਿਹਾ ਲੋਕ ਲੈ ਗਏ ਇੱਥੋਂ ਉਹਨਾਂ ਨੂੰ ਹਸਪੀਟਲ?
ਹਾਂਜੀ ਹਾਂਜੀ, ਉਹ ਲੈ ਗਏ ਜੀ, ਪਹੁੰਚਾਤੇ ਜੀ, ਭੇਜਤੇ ਆ ਸਿਵਲ ਹਸਪੀਟਲ ਕਰਤਾਰਪੁਰ।